ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ। ਅੱਜ ਵੀਰੇ ਪਿੰਡ ਬੱਲੋ ਚੰਗੇ ਰਿਕਾਰਡ ਵਾਲੀ, ਚੰਗੇ ਦੁੱਧ ਵਾਲੀ ਘੋਨੀ ਝੋਟੀ ਆਈ ਤੁਹਾਨੂੰ ਦਿਖਾਵਾਂਗੇ। ਬਾਈ ਨਾਲ ਕਰਾਵਾਂਗੇ ਗੱਲਬਾਤ ਸਾਰੀ। ਆ ਜਾ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਜੀ?
ਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿੰਨੇ ਵੀ ਤੁਹਾਡੇ ਚੈਨਲ ਤੇ ਜੁੜੇ ਹੋਏ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, ਧੰਨਵਾਦ ਵੀਰੇ।
ਤੇ ਬਾਈ ਜੀ, ਜਿਹੜੀ ਇਹ ਆਪਣੀ ਝੋਟੀ ਹੈ,
ਪਹਿਲਾਂ ਵੀਰੇ ਨਾਮ ਐਡਰੈਸ ਪ੍ਰੋਪਰ ਬੋਲ ਦਿਓ।
ਸਾਡਾ ਨਾਮ, ਮੇਰਾ ਨਾਮ ਅਮਨਦੀਪ ਸਿੰਘ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਬਾਲਿਆਂ ਵਾਲੀ।
ਹਾਂਜੀ, ਤਹਿਸੀਲ? ਠੀਕ ਹੈ ਜੀ।
ਤੇ ਸਾਡਾ ਪਿੰਡ ਚੌ ਤੋਂ ਦੋ ਕਿਲੋਮੀਟਰ ਹੈ, ਰਾਮਪੁਰੇ ਤੋਂ ਦਸ ਕਿਲੋਮੀਟਰ ਹੈ, ਰਾਮਪੁਰੇ ਸਾਹਿਬ ਤੋਂ ਤਪੇ ਤੋਂ ਵੀ ਦਸ ਕਿਲੋਮੀਟਰ ਪੈਂਦਾ।
ਹਾਂਜੀ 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 ਹਾਂ, ਠੀਕ ਹੈ ਵੀਰੇ, ਠੀਕ ਹੈ ਵੀਰੇ। ਜਿਹੜੀ ਆਪਾਂ ਆਹ ਘੋਨੀ ਝੋਟੀ ਦੇਖੀ ਜਾਂਦੇ ਹੈਗੇ, ਕਿਹੜਾ ਸੂਆ ਵੀਰੇ?
ਹਾਂਜੀ ਬਾਈ ਜੀ, ਇਹ ਤੀਜੇ ਸੂਏ ਹੁਣ ਸੂਣੀ ਹੈਗੀ।
ਹਾਂਜੀ
ਜਿਹੜੀ ਇਹਦੀ ਮਾਂ ਹੈਗੀ ਉਹ ਐਮ ਉਨੱਤੀ ਦੀ ਸੀਗੀ, ਇਹ ਗਾਹਾਂ ਹੋਰ ਦੀ ਕੱਟੀ ਆ।
ਹਾਂਜੀ,
ਜਿਹੜੀ ਇਹਦਾ ਰਿਕਾਰਡ ਪਿਛਲੀ ਵਾਰ ਅਸੀਂ ਸਤਾਰਾਂ ਅਠਾਰਾਂ ਲੀਟਰ ਆਪ ਚੋਇਆ, ਕੋਈ ਖਾਸ ਸੇਵਾ ਨਹੀਂ ਕਰੀ ਅਸੀਂ, ਨਾਰਮਲ ਸੇਵਾ ਤੇ।
ਠੀਕ ਹੈ ਜੀ, ਦੂਜੇ ਸੂਏ। ਹਾਂ, ਦੂਜੇ ਸੂਏ।
ਹਾਂਜੀ, ਦੂਜੇ ਸੂਏ।
ਤੇ ਐਤਕੀ ਕਿੰਨੀ ਕੁ ਉਮੀਦ ਆ ਦੁੱਧ ਦੀ?
ਐਤਕੀ ਬਾਈ ਅਠਾਰਾਂ ਤੋਂ ਪਲੱਸ, ਵੀਹ ਵੀ ਇਹ ਦੇ ਸਕਦੇ, ਅਠਾਰਾਂ ਤੋਂ ਪਲੱਸ ਦੀ ਉਮੀਦ ਆ ਬਾਈ।
ਜਾਣੀ ਜੇ ਆਪਾਂ ਮੋਟਾ ਹਿਸਾਬ ਲਾ ਕੇ ਜੱਟ ਸੌਦਾ ਵੀ ਸੋਲਾਂ ਕਿਲੋ ਤਾਂ ਦੇਊਗੀ ਹਰ।
ਦੇਊ ਬਾਈ ਜਮਾ, ਕਿਉਂਕਿ ਸਾਡੀ ਸੇਵਾ ਜਿਹੜੀ ਉਹ ਨਾਰਮਲ ਕਰਦੇ ਸੀ, ਕੋਈ ਕਿਉਂ ਵੀ ਜ਼ਿਆਦਾ ਨਹੀਂ ਉਹ ਕਰਦੇ ਵੀ ਡਾਇਰੀ ਵਾਲਾ ਕੰਮ ਜਾਂ ਸ਼ੌਂਕ ਸੀ ਆਪਦੇ ਤੌਰ ਤੇ ਬਾਈ।
ਠੀਕ ਆ, ਨਾਰਮਲ ਆ। ਨਹੀਂ ਠੀਕ ਹੈ ਜੀ, ਸ਼ੌਂਕ ਆ ਤੁਹਾਨੂੰ ਪਸ਼ੂ ਦਾ। ਇਹਨਾਂ ਬਾਈਆਂ ਦੇ ਨਾ ਸਾਰੇ ਪਸ਼ੂ ਦੇਖ ਲਓ, ਚੰਗੀਆਂ ਹੀ ਕੱਟੀਆਂ, ਚੰਗੀਆਂ ਹੀ ਮੱਝਾਂ, ਇਹਨਾਂ ਕੋਲੇ ਪੂਰੇ ਪਸ਼ੂ ਜ਼ਿਆਦੇ ਰੱਖੇ ਹੋਏ ਆ। ਜਦੋਂ ਪਸ਼ੂ ਜ਼ਿਆਦੇ ਹੋ ਜਾਂਦੇ ਇੱਕ ਅੱਧਾ ਬਾਈ ਸੇਲ ਕਰੇ, ਐਵੇਂ ਨਾ ਬਾਈ ਗੱਲ?
ਹਾਂਜੀ, ਐਵੇਂ ਹੈ ਜੀ ਬਾਈ।
ਠੀਕ ਆ ਵੀਰੇ। ਤੇ ਵੀਰੇ ਇਹਨੂੰ ਮਾੜਾ ਜਿਹਾ ਬਾਹਰ ਨੂੰ ਕੱਢ ਲਾ, ਤੋਰ ਕੇ ਦਿਖਾ ਦਈਏ ਬਾਈਆਂ ਨੂੰ। ਦੇਖ ਲਿਓ ਵੀਰੇ, ਕੱਦ ਜ਼ਿਆਦਾ ਹੀ ਵੱਡਾ ਹੈਗਾ, ਬਹੁਤ ਜ਼ਿਆਦਾ ਵੱਡਾ। ਘੋਨੀ ਝੋਟੀ ਆ ਰਹੀ ਨਾਲ, ਤੀਜਾ ਸੂਆ। ਦੇਖੋ ਬੂਥ ਬਾਥ ਕਰ ਲਓ ਚੈੱਕ, ਮੁਰਾਹ ਨਸਲ ਚ ਆ ਗਈ ਪਿਓਰ। ਹੌਲੀ ਕਰ ਲਈ ਵੀਰੇ ਮਾੜੀ ਜੀ, ਦਿਖਾ ਦਈਆ, ਕਰੋ ਚੈੱਕ। ਲੇਵਾ ਲੂਆ ਸੂ ਨੂੰ ਟੱਚ ਕਰਦਾ। ਇੱਧਰ ਲੈ ਚੱਲ, ਕੋਈ ਚੱਕਰ ਨਹੀਂ। ਆਹ ਦੇਖੋ ਜੀ, ਪਾਣੀ ਤੇ ਲਾਲਾ ਪਾਉਂਦੀ। ਆਹ ਕਰੋ ਜੀ ਚੈੱਕ, ਪੂਰੀ ਵਧੀਆ। ਆਹ ਦੇਖੋ ਜੀ, ਮੈਂ ਤੁਹਾਨੂੰ ਸਾਈਡ ਤੋਂ ਕਰਾਉਣਾ। ਮਿਲਕ ਵੇਨ ਦੇਖੋ ਇਹਦੀ, ਪੂਰੀ ਰੱਸੇ ਵਰਗੀ ਆਉਂਦੀ ਹੈ ਤੇ ਥਣਾਂ ਦਾ ਗੈਪ ਪੂਰਾ ਮੋਟੇ ਲੱਗਿਆ ਥਣ ਪੂਰੇ। ਤੇ ਆਹ ਬੂਥੀ ਬਾਥੀ ਕਰ ਲਓ ਚੈੱਕ, ਪੂਰਾ ਵੱਡਾ ਕੱਦ ਕਾਠ ਆ। ਤੇ ਕਿੰਨੇ ਕੁ ਦਿਨ ਕੱਢ ਜੂਗੀ ਵੀਰੇ?
ਬਾਈ ਇਹ ਹਫਤਾ ਹਜੇ ਲੈ ਜਾਊਗਾ
ਜਾਣੀ ਹਜੇ ਤਾਂ ਬਹੁਤ ਬਾਲ ਢਿੱਲਾਂ ਕੱਢ ਕੇ ਨੇ ਫੇਰ ਸੂਣਾਗਾ।
ਬਹੁਤ। ਹਾਂ ਬਾਈ, ਹਾਂ
ਪੂਰੀ ਵਧੀਆ ਵੀਰੇ। ਤੇ ਆਹ ਕਰ ਲਓ ਜੀ ਚੈੱਕ ਤੋਰਾ ਤਾਰਾ ਵੀਰੇ, ਕੱਦ ਕਾਠ ਬਹੁਤ ਜ਼ਿਆਦਾ ਵੱਡਾ ਗਾ।
ਬਾਈ, ਇਹ
ਮੈਂ ਕਹਿੰਦਾ ਐ ਪਈ ਆ ਗੱਡੀ ਦੇ ਇੰਜਣ, ਰੇਲ ਗੱਡੀ ਦੇ ਇੰਜਣ ਜਿੱਡੀ ਮੈਂ ਹੈਗੀ ਤੇ ਝੋਟੀ ਐ ਆ ਪੂਰੀ ਇੱਕ ਨੰਬਰ।
ਮਾਂ ਦਾ
ਆਹ ਕਰਿਓ ਫੇਰ ਚੈੱਕ ਇਹਦਾ ਥਣ ਲੇਵਾ, ਇੱਕ ਨੰਬਰ ਥਣ ਲੇਵਾ, ਥਣਾਂ ਦਾ ਗੈਪ ਚੈੱਕ ਕਰਿਓ, ਮੂੰਹ ਮਾ ਕਰਿਓ ਚੈੱਕ। ਤੇ ਮੁੱਲ ਵੀਰੇ ਇਹਦਾ ਫੋਨ ਤੇ ਹੋਊਗਾ ਹੈ?
ਫੋਨ ਤੇ ਕਰ ਲਾਂਗੇ ਬਾਈ।
ਹੋਊਗਾ ਜਮਾਂ ਜਾਇਜ਼, ਐਵੇਂ ਨਾ ਡਰੀ ਜਾਇਓ।
ਹਾਂਜੀ ਬਾਈ ਜੀ,
ਕੋਈ ਮੂੰਹ ਸੌ ਗੱਲ ਹੁੰਦੀ ਆ ਅਗਲੇ ਦੀ ਵੀ ਫੋਨ ਤੇ ਖਾਣੀ ਕਿ ਹਾਂ, ਕੋਈ ਗੱਲ ਨਹੀਂ ਵੀਰੇ।
ਜਿਹੜਾ ਆਪਣੇ ਬਾਈ ਪੇਜ ਤੇ ਦੇਖ ਕੇ ਉਹਦਾ ਮਾਨ ਤਾਨ ਵੀ ਕਰਾਂਗੇ ਸਪੈਸ਼ਲ।
ਤੇ Dhillon dairy Farm Bathinda ਆਪਣੇ ਚੈਨਲ ਦਾ ਨਾਮ ਵੀਰੇ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਆ। ਫੇਰ ਦੇਖ ਲਓ ਥਣ ਪੂਰੀ ਵਧੀਆ, ਕਰ ਲਿਓ ਚੈੱਕ, ਸਮਾਰ ਕੇ ਕਰਾ ਦਈਏ ਚੈੱਕ। ਮੈਂਸ ਆ ਚੰਗੀ। ਆਹ ਦੇਖੋ ਜੀ, ਪਿੰਡ ਆ ਗਿਆ ਬੱਲੋ, ਤਹਿਸੀਲ ਵੀਰੇ ਬਾਲਿਆਂ ਵਾਲੀ, ਠੀਕ ਆ। ਜ਼ਿਲ੍ਹਾ ਬਠਿੰਡਾ ਹੀ ਆ ਗਿਆ ਨਾ?
ਹਾਂਜੀ, ਬਠਿੰਡੇ।
ਜ਼ਿਲ੍ਹਾ ਬਠਿੰਡਾ ਆ ਗਿਆ। ਪੂਰੀ ਵੱਡੇ ਕੱਦ ਕਾਠ ਦੀ ਘੋਨੀ ਝੋਟੀ। ਪਹਿਲੀ ਵੀਰੇ ਨੇ ਦੁੱਧ ਵੀ ਪੰਦਰਾਂ ਸੋਲਾਂ ਕਿਲੋ ਦਿੱਤਾ, ਐਤਕੀ ਵੀ ਤੁਸੀਂ ਸੋਲਾਂ ਕਿਲੋ ਹੀ ਮੰਨ ਲਿਓ। ਬਾਈ ਤਾਂ ਆਂਦੇ ਵੀ ਅਠਾਰਾਂ ਦੀ ਸਾਡੀ ਗਾਰੰਟੀ ਆ। ਤਾਂ ਤੋਂ ਚੌੜੀ ਚੂੜੀ ਇੰਨੀ ਪਈ ਆ, ਤਿੰਨ ਢਾਈ ਫੁੱਟ ਚੌੜੀ ਪਈ ਆ ਤੇ ਸਾਹਣ ਜਿੱਡੀ ਮੱਝ ਆ। ਦੇਖ ਲਓ ਬਾਈ ਕਿੱਥੇ ਖੜਾ, ਦੀਂਦਾ ਨਹੀਂ ਨਾ ਜਮਾ, ਦੇਖ ਲਓ ਪੂਰੀ ਚੰਗੀ। ਬਾਈ ਬੰਨ ਕੇ ਇਧਰਲੇ ਪਾਸੇ ਖੜੀ, ਮੈਂ ਇਸਦੇ ਪਤਾ ਲੱਗੂ ਵੀ ਕਿੱਡੀ ਕਾ। ਪਰਲੇ ਪਾਸੇ ਕਰ ਲਿਓ ਚੈੱਕ। ਆ ਦੇਖੋ, ਬਾਈ ਦੇਖਦਾ ਨਹੀਂ ਖੜਾ। ਪੂਰੀ ਵੱਡੀ ਝੋਟੀ ਹੈਗੀ। ਤੇ ਬਾਕੀ ਦਾ ਵੀਰੇ ਹੁਣ ਤਾਂ ਉਸ ਹਿਸਾਬ ਨਾਲ ਦੇਣੀ ਸੂਪ ਹੀ, ਫਿਰ ਤੁਸੀਂ ਉਸ ਹਿਸਾਬ ਨਾਲ ਦੇਵੋਗੇ ਹਨਾ?
ਸੀਲ ਆ ਮੈਂ ਪੂਰੀ ਕੋਈ
ਪੂਰੀ ਪੂਰੀ ਵੀਰੇ। ਸਾਰੇ ਵੀਰਾਂ ਦਾ Dhillon dairy Farm ਦੇਖਣ ਆਇਆਂ ਦੇ ਐਂਡ ਤਾਈਂ ਤਹਿ ਦਿਲੋਂ ਧੰਨਵਾਦ ਜੀ।
ਨੰਬਰ ਸਾਡਾ ਜੀ ਹੈਗਾ ਨੜਿੰਨਵੇਂ ਇੱਕ ਸੌ ਇਕਵੰਜਾ ਨੌ ਸੌ ਤਿੰਨ ਜੀ।
ਠੀਕ ਆ ਵੀਰੇ। ਦੁਬਾਰਾ ਫੇਰ ਬੋਲ ਦਿਓ।
ਨੜਿੰਨਵੇਂ ਇੱਕ ਸੌ ਇਕਵੰਜਾ ਬੱਤੀ ਨੌ ਸੌ ਤਿੰਨ ਜੀ।
ਠੀਕ ਆ, ਓਕੇ ਵੀਰੇ।